ਮਨਪ੍ਰੀਤ।
ਹਾਂ ਬਈ।
ਮੈਂ ਹਿਸਾਬ ਕਿਤਾਬ ਲਾਉਣਾ, ਗੌਰ ਰੱਖਿਓ, ਅੱਜ ਕੱਲ੍ਹ ਚੋਰੀ ਚਾਰੀਆਂ ਬਹੁਤ ਹੋ ਰਹੀਆਂ।
ਕੋਈ ਗੱਲ ਨਹੀਂ, ਮੈਂ ਕਹਣਾ ਪੂਰੀ ਬਾਜ ਵਰਗੀ ਨਿਗਾਹ ਮੇਰੀ।
ਸਿਲੰਡਰ ਆਏ ਨਾ, ਨਹੀਂ ਪਤਾ ਕਦੋਂ ਚੱਕ ਕੇ ਲੈ ਜਾਣਾ।
ਕੋਈ ਗੱਲ ਨਹੀਂ ਵੀਰੇ।
ਠੀਕ ਹੈ ਨਾ, ਗੌਰ ਰੱਖਿਓ ਉਧਰੋਂ।
ਠੀਕ ਹੈ ਜੀ।
ਅੱਜ ਯਾਰ ਹੱਲ ਕਿੱਥੋਂ ਕਰੀਏ ਯਾਰ, ਹੱਥ ਬਹੁਤ ਤੰਗ ਆ ਯਾਰ। 3-4 ਦਿਨ ਹੋ ਗਏ ਯਾਰ, ਕੁਛ ਨਹੀਂ ਖਾਧਾ ਪੀਤਾ, ਕੀ ਕਰੀਏ ਯਾਰ? ਮੈਨੂੰ ਲੱਗਦਾ ਉਹ ਸਿਲੰਡਰ ਜੇ ਪਏ ਨੇ, ਜੇ ਨਾ ਹੋਇਆ ਬੰਦਾ ਉੱਥੇ ਕੋਈ ਚੱਕ ਕੇ ਭੱਜੂ।
ਮਨਪ੍ਰੀਤ, ਉਹ ਦੇਖ ਕੀ ਕਰਦਾ, ਉਹ ਲੈ ਗਿਆ ਚੱਕ ਕੇ ਸਿਲੰਡਰ।
ਓਏ! ਰੱਖ, ਰੱਖ ਇਹਨੂੰ।
ਨਹੀਂ, ਮੈਂ ਨਹੀਂ ਰੱਖਦਾ ਯਾਰ। ਤੂੰ ਕਿਹੜਾ ਸਿਲੰਡਰ ਵਾਲਾ ਭਾਈ ਆ ਯਾਰ?
ਰੱਖ, ਮੁੱਕੀ ਮਾਰੂ ਤੇ ਰੱਖ ਇਹਨੂੰ।
ਮੈਂ ਨਹੀਂ ਰੱਖਦਾ ਬਾਈ, ਗਲਤੀ ਹੋ ਗਈ।
ਲੈ ਗਿਆ ਫੜ ਕੇ ਸਾਲੇ ਨੂੰ।
ਇਹਦੇ ਲਾ ਮੈਂ ਤਾਂ।
ਮਾਰ ਜਾ, ਪਹਿਲਾਂ ਪੁੱਛ ਲੈ ਇਹਦੀ ਮਜਬੂਰੀ।
ਦੱਸੋ ਕੀ ਮਜਬੂਰੀ?
ਬਾਈ, ਮਜਬੂਰੀ ਮੇਰੀ ਬਹੁਤ ਆ, ਸਹੁੰ ਲੱਗੇ, ਤੁਹਾਨੂੰ ਦੱਸ ਨਹੀਂ ਸਕਦਾ।
ਦੱਸ, ਤੇਰਾ ਉਹੋ ਜਿਹਾ ਹੀਲਾ ਕਰਾਂਗੇ, ਦੱਸ।
ਬਾਈ, ਸਹੁੰ ਲੱਗੇ, ਮੈਂ ਦੱਸ ਨਹੀਂ ਸਕਦਾ ਯਾਰ।
ਦੱਸ ਤਾਂ ਸਹੀ।
ਬਾਈ, ਦੱਸ ਨਹੀਂ ਸਕਦਾ।
ਜੇ ਸਾਡੇ ਕਰਨ ਜੋਗ ਹੋਈ ਤਾਂ ਅਸੀਂ ਕਰਾਂਗੇ ਹੱਲ ਕੋਈ।
ਬਾਈ ਬਣੇ ਸਹੁੰ ਲੱਗੇ।
ਚੋਰੀ ਕਰਕੇ ਥੋੜੋ ਕੰਮ ਚੱਲੂਗਾ।
ਬਾਈ, ਮੈਨੂੰ ਦੱਸ ਨਹੀਂ ਸਕਦਾ, ਸਹੁੰ ਲੱਗੇ ਮਹਾਰਾਜ।
ਦੱਸ ਤਾਂ ਸਹੀ ਨਾ, ਹੁਣ ਫਿਰ ਅਸੀਂ ਤੈਨੂੰ ਪਤਾ ਕਿਵੇਂ ਕਰਾਂਗੇ ਫਿਰ ਉਦੋਂ ਬਾਅਦ।
ਜੇ ਭੁੱਖ ਲੱਗੀ ਹੈ ਤਾਂ ਦੱਸ ਦੇ, ਤੈਨੂੰ ਖਵਾ ਦੇਵਾਂਗੇ ਕੁਛ। ਦੱਸ ਕੀ ਦਿੱਕਤ ਆ?
ਬਾਈ, ਸਹੁੰ ਲੱਗੇ ਯਾਰ, ਤੁਹਾਨੂੰ ਦੱਸ ਨਹੀਂ ਸਕਦਾ।
ਦੱਸ ਤਾਂ
ਦੱਸ ਤਾਂ ਸਹੀ, ਉਹੋ ਜਿਹਾ ਹੀਲਾ ਕਰਾਂਗੇ ਤੇਰਾ, ਦੱਸ।
ਬਾਈ, ਸਹੁੰ ਲੱਗੇ, 3-4 ਦਿਨ ਯਾਰ ਪਿਆ ਹੀ ਨਹੀਂ ਲਾਇਆ ਹੈਗਾ।